ਇਹ ਪੁਰਾਣੀ ਤਕਨੀਕ ਦਾ ਇੰਜਣ ਬਣਿਆ ਹੋਇਆ ਵਾ ਤੇ ਬਹੁਤ ਹੀ ਜਿਹੜਾ ਨਿੱਗਰ ਇੰਜਣ ਇਹਦਾ, ਛੇ ਸਿਲੰਡਰ ਇਹਦਾ ਇੰਜਣ ਆ। ਬੜੇ ਜੇ ਆਪਾਂ ਇਹਦੇ ਟਾਇਰ ਵੇਖੀਏ ਤੇ ਉਹੀ ਪੁਰਾਣੇ ਰਿਮ, ਪੁਰਾਣੇ ਸਮੇਂ ਦੇ, ਸਾਰਾ ਪੁਰਾਣਾ ਲੋਹਾ ਲੱਗਿਆ।
ਹਾਂਜੀ, ਸਿਆਣੇ ਕਹਿੰਦੇ ਨੇ ਕਿ ਸਾਲਾਂ ਦੇ ਗੁਜ਼ਰਨ ਦੇ ਨਾਲ ਕੋਈ ਬੁੱਢਾ ਨਹੀਂ ਹੁੰਦਾ। ਇਹੋ ਜੀ ਇੱਕ ਤੁਹਾਨੂੰ ਅੱਜ ਬਾਈ ਲਾਰਸ ਗੱਡੀ ਤੁਹਾਨੂੰ ਦਿਖਾ ਰਹੇ ਹਾਂ ਜੀ, ਜਿਹੜੀ ਕਿ ਪੂਰੇ ਛੇ ਸਿਲੰਡਰ ਆ ਤੇ ਅੱਜ ਵੀ ਇਹ ਇਹਨੂੰ ਬੁੱਢਾ ਨਹੀਂ ਆਪਾਂ ਕਹਿ ਸਕਦੇ। ਸੋ ਘੱਟੋ ਘੱਟ ਇਹ ਸੱਤਰ ਅੱਸੀ ਸਾਲ ਪੁਰਾਣਾ ਯੋਂਗਾ ਹੈ ਜੀ ਤੇ ਅੱਜ ਵੀ ਇਹ ਲੇਲੈਂਡ ਨੂੰ ਲਾਗੇ ਨਹੀਂ ਲੱਗਣ ਦਿੰਦਾ। ਸੋ ਕਰਦੇ ਹਾਂ ਆਪਾਂ ਸਾਰਾ ਇਹਦਾ ਰਿਵਿਊ, ਸੋ ਵੀਡੀਓ ਨਾਲ ਚੱਲਦੇ ਰਹੋ ਜੀ।
ਅੱਜ ਕੱਲ੍ਹ ਬੜੀ ਵੱਡੀ ਤਕਨੀਕ ਦੇ ਨਾਲ ਮੋਡੀਫਿਕੇਸ਼ਨ ਦਾ ਜ਼ਮਾਨਾ ਹੈ, ਪਰ ਇਸ ਚੀਜ਼ ਨੂੰ ਬੜਾ ਸੰਭਾਲ ਕੇ ਰੱਖਿਆ ਗਿਆ ਹੈ। ਇਹ ਜਿਹੜਾ ਮਾਡਲ ਹੈ, ਇਹ ਆਪਾਂ ਨੂੰ ਆਪਣੇ ਆਪਾਂ ਨੂੰ ਅੱਜ ਕੱਲ੍ਹ ਕਿਤੇ ਵੀ ਨਜ਼ਰ ਨਹੀਂ ਆਉਂਦਾ। ਜੇ ਦੇਖੋ ਜੀ, ਉਹੀ ਪੁਰਾਣਾ ਸ਼ੀਸ਼ਾ ਸੇਮ ਲੱਗਿਆ, ਪੁਰਾਣਾ ਸ਼ੀਸ਼ਾ, ਇੱਕ ਇੱਕ ਚੀਜ਼ ਇਹਦੀ ਆ ਪੁਰਾਣੀ ਲੱਗੀ ਆ ਤੇ ਬੜਾ ਇਹਨੂੰ ਸੰਭਾਲ ਕੇ ਰੱਖਿਆ ਗਿਆ। ਉਹੀ ਲਾਈਟਾਂ, ਰਿਮ ਵਗੈਰਾ, ਇੰਡੀਕੇਟਰ ਵੀ ਦੇਖੋ ਕਿੱਥੇ ਨੇ ਤੇ ਬੜਾ ਹਾਰਡ ਲੋਹਾ ਜਿਹੜਾ ਇਹਨੂੰ ਲੱਗਿਆ ਵਾ। ਆਪਾਂ ਹੁਣ ਥੋੜ੍ਹੀ ਜਿਹੀ ਇਸ ਦੇ ਅੰਦਰ ਵੀ ਝਾਤ ਮਾਰਦੇ ਹਾਂ। ਜੇਕਰ ਅੰਦਰ ਡੈਸ਼ਬੋਰਡ ਦੀ ਗੱਲ ਕੀਤੀ ਜਾਵੇ ਤੇ ਬਿਲਕੁਲ ਬੜੇ ਸਿੰਪਲ ਤਰੀਕੇ ਦਾ ਡੈਸ਼ਬੋਰਡ ਹੈ। ਦੋ ਤਿੰਨ ਚੀਜ਼ਾਂ ਇਹਦੇ ਵਿੱਚ ਜਿਹੜੀਆਂ ਕਿ ਤੁਹਾਨੂੰ ਦਿਖਾਉਣ ਵਾਲੀਆਂ ਵਾ, ਜਿਹੜੀਆਂ ਅੱਜ ਕੱਲ੍ਹ ਟਰੱਕਾਂ ਦੇ ਵਿੱਚ ਨਹੀਂ ਆਉਂਦੀਆਂ। ਬੜਾ ਸਿੰਪਲ ਅਤੇ ਤਾਕਤਵਰ ਟਰੱਕ ਹੈ। ਮੈਨੂੰ ਮੈਨੂੰ ਪਤਾ ਹੈ ਜੀ, ਇਸ ਨੇ ਪੈਂਹਠ ਚੁਰਾਸੀ ਦੇਖੀਆਂ ਨੇ। ਉਹੀ ਸਟੀਅਰਿੰਗ ਆ ਤੇ ਛੋਟੇ ਛੋਟੇ ਜਿਹੜੇ ਮੀਟਰ ਲੱਗੇ ਹੋਏ ਆ, ਜਿਵੇਂ ਕਿ ਆ ਟਰੈਕਟਰਾਂ ਤੇ। ਸੋ ਉਹ ਜਿਹੜੀ ਅਲੱਗ ਚੀਜ਼ ਉਹ ਤੁਹਾਨੂੰ ਦੱਸ ਰਿਹਾ ਕਿ ਜਿਹੜੇ ਸ਼ੀਸ਼ੇ ਜਿਹੜੇ ਆ ਉਹ ਅੰਦਰ ਲੱਗੇ ਹੋਏ ਨੇ। ਇਹ ਇੱਕ ਇੱਧਰ ਸ਼ੀਸ਼ਾ, ਇੱਕ ਦੂਜੀ ਸਾਈਡ ਸ਼ੀਸ਼ਾ। ਇਹ ਸ਼ੀਸ਼ੇ ਜਿਹੜੇ ਆ ਇਹਦੇ ਬਿਲਕੁਲ ਅੰਦਰ ਲੱਗੇ ਨੇ ਤੇ ਆ ਇੱਕ ਇੱਥੇ ਸੀਟ ਲੱਗੀ ਆ ਤੇ ਆ ਇੱਥੇ ਕੁਛ ਰੱਖਣ ਵਾਸਤੇ, ਸਮਾਨ ਰੱਖਣ ਵਾਸਤੇ। ਸੋ ਬਿਲਕੁਲ ਡੈਸ਼ਬੋਰਡ ਜਿਹੜਾ ਵਾ ਗੱਡੀ ਦਾ ਗੇਅਰ ਲੱਗਿਆ ਵਾ, ਇਹ ਇਵੇਂ ਤਰੀਕੇ ਦਾ ਨਹੀਂ ਅੱਜ ਕੱਲ੍ਹ ਆ ਰਿਹਾ।
ਆ ਸੋ ਵੀਡੀਓ ਬਣਾਉਣ ਦਾ ਇੱਕ ਬਹੁਤ ਵੱਡਾ ਮਕਸਦ ਸੀਗਾ ਕਿ ਤੁਹਾਨੂੰ ਆ ਪੁਰਾਣੀ ਚੀਜ਼ ਦਿਖਾਈ ਜਾਵੇ, ਕਿਉਂਕਿ ਅੱਜ ਕੱਲ੍ਹ ਪੁਰਾਣੀਆਂ ਚੀਜ਼ਾਂ ਬਹੁਤ ਘੱਟ ਨੇ ਜਿਹੜੀਆਂ ਜਿਹੜੀਆਂ ਕਿ ਸੰਭਾਲ ਕੇ ਰੱਖੀਆਂ ਨੇ, ਅਲੋਪ ਹੁੰਦੀਆਂ ਜਾਂਦੀਆਂ ਨੇ ਇਹ ਚੀਜ਼ਾਂ। ਸੋ ਇਹ ਆ ਜਿਹੜੀ ਤੁਸੀਂ ਵੀਡੀਓ ਆ ਦੇਖੋ ਅਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਰੇ ਇਸ ਗੱਡੀ ਨੂੰ ਦੇਖ ਲੈਣ। ਸੋ ਇਹ ਗੱਡੀ ਜਦੋਂ ਬਣੀ ਹੈ ਉਦੋਂ ਕਾਫੀ ਜ਼ਮਾਨਾ ਓਲਡ ਸੀ, ਉਦੋਂ ਕੀ ਆਹ ਜਿਹੜੀਆਂ ਪਾਵਰ ਸਟੀਅਰਿੰਗ ਵਾਲੀਆਂ ਗੱਲਾਂ ਨਹੀਂ ਹੁੰਦੀਆਂ ਸਨ। ਸੋ ਇਸ ਤਰ੍ਹਾਂ ਥੱਲੇ ਦਾ ਸਾਰਾ ਜਿਹੜਾ ਵਾ ਸਿਸਟਮ ਆ ਤੇ ਅੱਜ ਕੱਲ੍ਹ ਜਿਹੜੀਆਂ ਵਾ ਉਹ ਬੜੀਆਂ ਵੱਡੀਆਂ ਤਕਨੀਕਾਂ ਦੇ ਨਾਲ ਗੱਡੀਆਂ ਤਿਆਰ ਹੁੰਦੀਆਂ ਨੇ। ਸੋ ਇਹ ਪਾਵਰਫੁਲ ਤੇ ਬਹੁਤ ਆ, ਪਰ ਇਹਦੇ ਵਿੱਚ ਅੱਜ ਵਾਲੀਆਂ ਚੀਜ਼ਾਂ ਆਪਾਂ ਨੂੰ ਨਹੀਂ ਮਿਲਣਗੀਆਂ ਤੇ ਅੱਜ ਵਾਲੀਆਂ ਜਿਹੜੀਆਂ ਗੱਡੀਆਂ ਉਹਨਾਂ ਵਿੱਚ ਇਹ ਚੀਜ਼ਾਂ ਨਹੀਂ ਹੁੰਦੀਆਂ ਸਨ। ਸੋ ਲੁੱਕ ਵੀ ਗੱਡੀ ਦੀ ਬਹੁਤ ਸੋਹਣੀ ਲੱਗਦੀ ਹੈ, ਟਰੱਕ ਬਹੁਤ ਸੋਹਣਾ ਲੱਗਦਾ। ਸੋ ਇਹ ਜਿਹੜਾ ਟਰੱਕ ਹੈ ਕਾਫੀ ਵੱਡੀ ਕਾਫੀ ਵੱਡੀ ਮਾਤਰਾ ਦੇ ਵਿੱਚ ਭਾਰ ਢੋਣ ਦੇ ਕੰਮ ਆਉਂਦਾ ਹੈ। ਸੋ ਇੰਜਣ ਇਹਦਾ ਬਹੁਤ ਜ਼ਿਆਦਾ ਵੱਡਾ ਹੈ।